ਕੋਈ ਗੱਲ ਨਹੀਂ, ਤੇਰੇ ਨਾਲ ਆ, ਫਿਕਰ ਨਾ ਕਰ, ਟੈਨਸ਼ਨ ਨਾ, ਪਿੱਛੇ ਹੋ ਜਾ, ਡਿੱਗਣਾ ਪਵੇ, ਡਿੱਗਣਾ ਡਿੱਗ ਪਏ, ਹੌਸਲਾ ਰੱਖ ਮੇਰਾ ਵੀਰ। ਕੁਛ ਵੀ ਕੁਦਰਤ ਅੱਗੇ ਜ਼ੋਰ ਨਹੀਂ ਆ, ਪਰ ਕੋਈ ਨਹੀਂ, ਆਪਾਂ ਕਰਾਂਗੇ ਜਿੰਨੇ ਜੋਗੇ ਹੈਗੇ ਆ। ਮੁਹੰਮਦਾਬਾਦ ਵਿਖੇ ਅਸੀਂ ਇਸ ਟਾਈਮ ਤੇ ਖੜੇ ਆ। ਵੀਰ ਜਿਹੜਾ ਸਾਡਾ ਕਾਲੂ ਆ, ਇੱਕ ਮਿਹਨਤ ਮਜ਼ਦੂਰੀ ਕਰਕੇ ਜਿਹੜਾ ਆਪਣਾ ਪਰਿਵਾਰ ਦਾ ਪੇਟ ਪਾਲਦਾ ਸੀ। ਅੱਜ ਇਹਦਾ ਜਿਹੜਾ ਪਾਣੀ ਤੇ ਗਿਆਰਾਂ ਤਰੀਕ ਦਾ ਆਇਆ, ਪਰ ਅੱਜ ਜਿਹੜਾ ਬੰਨ ਪਹਿਲਾਂ ਟੁੱਟਾ ਸੀ, ਅੱਜ ਉਹ ਸਿੱਧਾ ਦਰਿਆ ਨੇ ਰੁੱਖ ਜਿਹੜਾ ਇਹਦੇ ਘਰ ਵੱਲ ਨੂੰ ਕਰ ਲਿਆ ਤੇ ਸਾਰਾ ਘਰ ਆ, ਆਪ ਜੀ ਦੇਖ ਸਕਦੇ ਜੀ, ਪਿੱਛੇ ਮਲਬਾ ਜਿਹੜਾ ਉਹ ਤੇ ਦਰਿਆ ਦੇ ਵਿੱਚ ਚਲ ਗਿਆ ਵਾ। ਤੇ ਬਹੁਤ ਜ਼ਿਆਦਾ ਵੱਡਾ ਨੁਕਸਾਨ ਇਸ ਪਰਿਵਾਰ ਦਾ ਹੋਇਆ, ਕਿਉਂਕਿ ਪਰਿਵਾਰ ਨੇ ਠੇਕੇ ਤੇ ਜ਼ਮੀਨਾਂ ਲੈ ਕੇ, ਸਬਜ਼ੀਆਂ ਲਾ ਕੇ, ਪਰਵਲ ਲਾ ਕੇ ਅਤੇ ਦਿਹਾੜੀਆਂ ਕਰਕੇ ਜਿਹੜਾ ਘਰ ਆ ਇਹ ਬਣਾਇਆ ਸੀ। ਤੇ ਪਰਿਵਾਰ ਦੀ ਜਿਹੜੀ ਬਹੁਤ ਜਿਹੜੀ ਆਰਥਿਕ ਤੌਰ ਤੋਂ ਕਮਜ਼ੋਰ ਪਰਿਵਾਰ ਆ। ਸੋ ਅਸੀਂ ਸਰਕਾਰ ਅਗਾੜੀ ਬੇਨਤੀ ਕਰਦੇ ਆ ਕਿ ਤੁਰੰਤ ਇਸ ਪਰਿਵਾਰ ਨੂੰ ਮੁਆਵਜ਼ਾ ਦਿੱਤਾ ਜਾਵੇ, ਜ਼ਖਮਾਂ ਤੇ ਜਿਹੜਾ ਮਲਮ ਲੱਗ ਜਾਵੇ, ਕਿ ਥੋੜਾ ਇਹਨਾਂ ਨੂੰ ਹੌਸਲਾ ਹੋ ਜਾਵੇ ਕਿ ਸਰਕਾਰ ਜਾਂ ਪ੍ਰਸ਼ਾਸਨ ਸਾਨੂੰ ਮਦਦ ਕਰ ਰਿਹਾ ਤੇ ਸਾਡਾ ਆਉਣ ਵਾਲਾ ਸਮਾਂ ਜਿਹੜਾ ਜਦੋਂ ਪਾਣੀ ਲੱਥਦਾ, ਤੇ ਅਸੀਂ ਵੀ ਇਹਨਾਂ ਨੂੰ ਵਿਸ਼ਵਾਸ ਦਿਵਾਉਂਦੇ ਆ ਕਿ ਸਾਰਾ ਨਗਰ, ਸਾਰੇ ਇਲਾਕੇ ਦੇ ਵਸਨੀਕ, ਹੋਰ ਸਾਡੇ ਭੈਣ ਭਰਾ ਜਿਹੜੇ ਹੈਗੇ ਆ, ਸੰਤ ਮਹਾਂਪੁਰਸ਼ ਬਾਬਾ ਤਾਰਾ ਸਿੰਘ ਜੀ, ਸੁੱਖਾ ਸਿੰਘ ਸਰਹਾਲੀ ਸਾਹਿਬ ਤੋਂ, ਉਹ ਵੀ ਮਦਦ ਕਰਨਗੇ, ਹੋਰ ਵੀ ਭਰਾ ਇਹਨਾਂ ਦੀ ਮਦਦ ਕਰਕੇ ਜਿਹੜੀ ਜ਼ਮੀਨ 'ਚ ਪਾੜ ਪੈ ਗਿਆ, ਘਰ ਰੁੜ ਗਿਆ, ਅਸੀਂ ਉਸ ਨੂੰ ਫੇਰ ਦੁਬਾਰਾ ਬਣਾ ਕੇ ਇਸ ਵੀਰ ਨਾਲ ਵੀਰ ਨੂੰ ਦੇਵਾਂਗੇ। ਤੇ ਸਰਕਾਰ ਅਗਾੜੀ ਬੇਨਤੀ ਹੈ ਕਿ ਜਿਹੜਾ ਪਾਣੀ ਨੂੰ ਰਿਲੀਵ ਕਰ ਦਿੱਤਾ ਜਾਵੇ ਹਰੀਕੇ ਹੈਡ ਤੋਂ। ਜੇ ਰਿਲੀਵ ਨਹੀਂ ਹੁੰਦਾ ਤੇ ਆਉਣ ਵਾਲੇ ਸਮੇਂ ਦੇ ਵਿੱਚ ਇਹ ਜਿਹੜਾ ਇੱਥੇ ਪਤਾ ਨਹੀਂ ਕਿੰਨੇ ਘਰ, ਸੈਂਕੜਿਆਂ ਦੇ ਘਰ ਆ ਜਿਹੜੇ ਜਿਹੜਾ ਉਹਨੇ ਰੁੱਖ ਕਰ ਲਿਆ ਦਰਿਆ ਨੇ, ਜਿਹੜੀ ਵੱਡੀ ਬਰਬਾਦੀ ਹੋਊਗੀ। ਨਾਲ ਸਾਡੀ ਚੇਤਾਵਨੀ ਹੈ ਸਰਕਾਰ ਨੂੰ, ਅਸੀਂ ਬੜੇ ਚਿਰ ਦਾ ਤੁਹਾਨੂੰ ਬੇਨਤੀਆਂ ਕਰੀ ਜਾਂਦੇ ਆ, ਸਰਕਾਰ ਨੂੰ ਬੇਨਤੀਆਂ ਕਰੀ ਜਾਂਦੇ ਆ ਤੇ ਸਾਡੇ ਅੱਜ ਤੱਕ ਕੋਈ ਸੁਣਵਾਈ ਨਹੀਂ ਹੋਈ। ਹੁਣ ਸਾਡੇ ਜਦੋਂ ਘਰ ਹੀ ਰੁੜ ਗਏ, ਸਾਡਾ ਰਹਿਣ ਬਸੇਰਾ ਸਿਰ ਤੇ ਛੱਤ ਹੀ ਨਹੀਂ ਰਹੀ, ਤੇ ਹੁਣ ਮਰਨ ਨਾਲੋਂ ਚੰਗਾ ਕਿ ਅਸੀਂ ਸੰਘਰਸ਼ ਕਰਕੇ ਸਰਕਾਰਾਂ ਦੇ ਗਲ ਲਾ ਕੇ ਮਰਾਂਗੇ, ਨਾ ਕਿ ਅਸੀਂ ਇਸ ਹਾਲਤ ਦੇ ਵਿੱਚ।
ਘਰ ਹੀ ਜਿਹੜਾ ਇੱਥੇ ਜਿਹੜਾ ਵੀਰ ਨੇ ਦਿਹਾੜੀਆਂ ਕਰਕੇ, ਮਿਹਨਤਾਂ ਕਰਕੇ, ਠੇਕੇ ਤੇ ਪੈਲੀਆਂ ਲੈ ਕੇ ਸੱਤਰ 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 ਹਜ਼ਾਰ ਨੂੰ ਕਿੱਲਾ ਤੇ ਆਹ ਘਰ ਬਣਾਇਆ ਸੀ। ਤੇ ਇਹਦਾ ਜਿਹੜਾ ਇੱਕ ਦਰਿਆ ਦਾ ਪਾੜ ਇੱਥੋਂ ਰਾਮਪੁਰ ਗੌਰਾ ਜਾਂ ਮੁਹੰਮਦਾਬਾਦ ਲਾ ਲਓ, ਇਹ ਸਾਈਡ ਦਾ ਜਿਹੜਾ ਮੁੰਡੇ ਪਿੰਡ ਵਾਲੀ ਸਾਈਡ ਦਰਿਆ ਵਾ, ਇਹਦਾ ਇੱਕ ਪਾੜ ਜਿਹੜਾ ਬਹੁਤ ਵੱਡਾ ਪੈ ਗਿਆ, ਜਿਹਦਾ ਪਾਣੀ ਬੜਾ ਤੇਜ਼ ਤੇ ਡੂੰਘਾ ਜਾ ਰਿਹਾ ਵਾ ਤੇ ਇਹਦੇ ਨਾਲ ਇਹਦਾ ਵੀਰ ਦਾ ਨੁਕਸਾਨ ਹੋ ਗਿਆ। ਘਰ ਜਿਹੜਾ ਵਾ ਡਿੱਗ ਚੁੱਕਾ ਵਾ। ਕੋਲ ਵੀਰ ਦਾ ਛੋਟਾ ਮੋਟਾ ਸਮਾਨ ਅਸੀਂ ਦੋ ਤਿੰਨ ਦਿਨ ਤੋਂ ਲਗਾਤਾਰ ਕੱਢ ਰਹੇ ਆ ਤੇ ਇਹਦਾ ਪਾਣੀ ਦਾ ਵਹਾਣ ਬਹੁਤ ਤੇਜ਼ ਆ ਤੇ ਦਰਿਆ ਜਿਹੜਾ ਪਿਛਲੀ ਸਾਈਡ ਕੰਧ ਦੇ ਨਾਲ ਪੂਰਾ ਜੁੜ ਗਿਆ ਡੂੰਘਾਈ ਦੇ ਵਿੱਚ।
ਇਹ ਬਸ ਕੁਝ ਘੰਟਿਆਂ ਦਾ ਇੱਕ ਰਹਿ ਗਿਆ ਕੰਮ ਤੇ ਜਿਹੜਾ ਵੀ ਇੱਕ ਵੀਰ ਦਾ ਸਾਰਾ ਕੁਝ ਜਿਹੜਾ ਵੀ ਨਹਿਸ਼ ਤੈਸ਼ ਹੋ ਗਿਆ ਵਾ। ਅਸੀਂ ਚਾਹੁੰਦੇ ਹਾਂ ਸਰਕਾਰ ਕੋਲੋਂ ਮੰਗ ਤੇ ਦਾਨੀਆਂ ਸੱਜਣਾ ਤੋਂ ਵੀ ਇਹਨੂੰ ਵੀਰ ਨੂੰ ਜਿਹੜਾ ਮੁਆਵਜ਼ਾ ਦਿੱਤਾ ਜਾਵੇ ਤੇ ਇਹਦਾ ਜਿਹੜਾ ਘਰ ਵਾ ਕਿਤੇ ਬਣਾ ਕੇ ਇਹਨੂੰ ਦਿੱਤਾ ਜਾਵੇ, ਜਿੱਦਾਂ ਵੀ ਕੋਈ ਮਦਦ ਕਰਨਾ ਚਾਹੁੰਦਾ ਵਾ ਆਪਦੇ ਤਰੀਕੇ ਨਾਲ, ਤੇ ਜਿਹੜਾ ਆਪਦੀ ਸੇਫ ਜਗ੍ਹਾ ਤੇ ਆਪਦੇ ਬੱਚੇ ਲੈ ਕੇ ਤੇ ਜਿਹੜਾ ਆਉਣ ਵਾਲੀ ਜ਼ਿੰਦਗੀ ਜਿਹੜੀ ਬਤੀਤ ਕਰ ਸਕੇ। ਤੇ ਜਿਹੜਾ ਪਾਣੀ ਆ, ਇਹ ਸਾਡੀ ਕਹਿੰਦੇ ਹੈੜ ਤੋਂ ਜਿਹੜੀ ਡਾਫ ਲੱਗੀ ਆ, ਇਹਨੂੰ ਰਿਲੀਜ਼ ਕੀਤਾ ਜਾਵੇ। ਤੇ ਜਿਹੜਾ ਬੰਨ੍ਹ ਵਾ, ਅਸੀਂ ਕਰਦੇ ਗੁਜ਼ਾਰਿਸ਼ ਸਰਕਾਰ ਨੂੰ ਜਾਂ ਵੀਰਾਂ ਨੂੰ, ਸੱਜਣਾ ਦਾਨੀਆਂ ਨੂੰ ਵੀ ਇਹਨੂੰ ਜਿਹੜਾ ਬੰਨ੍ਹ ਕੇ ਤੋੜਿਆਂ ਨਾਲ ਨੋਚਾਂ ਲਾ ਕੇ ਦਿੱਤੀਆਂ ਜਾਣ, ਜਿਹੜਾ ਆਉਣ ਵਾਲੇ ਜਿਹੜੇ ਬਾਕੀ ਘਰ ਵਾ ਉਹਨਾਂ ਦਾ ਬਚਾਅ ਹੋ ਸਕੇ ਤੇ ਸਾਨੂੰ ਕਿਸੇ ਕੋਲੋਂ ਜਿਹੜੇ ਗੁਜ਼ਾਰਿਸ਼ ਨਾ ਕਰਨੀ ਪਵੇ, ਸਾਨੂੰ ਘਰ ਦਿਓ, ਸਾਨੂੰ ਕੋਈ ਆਟਾ ਦਾਲ ਦਿਓ ਜਾਂ ਸਾਨੂੰ ਕੋਈ ਮਦਦ ਦਿਓ ਤੇ ਅਸੀਂ ਆਪਦਾ ਬਹਿ ਕੇ ਜਿਹੜਾ ਖਾ ਸਕੀਏ।
ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ AP news Punjabi ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ। ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ AP news Punjabi ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ।